ਸਾਡੀ ਮੰਗ ਹੈ ਕਿ ਜਦੋਂ ਇਹ ਸਰਕਾਰ ਸੱਤਾ ਵਿੱਚ ਆਈ ਤਾਂ ਸਿੱਖਿਆ ਮੰਤਰੀ ਦੀ ਇੱਕ ਜਿਹੜੀ ਵੀਡੀਓ ਹੈ, ਸਾਨੂੰ ਬੜੀ ਖੁਸ਼ੀ ਹੋਈ ਉਹ ਵੀਡੀਓ ਵੇਖ ਕੇ, ਜਿਹਦੇ ਵਿੱਚ ਉਹ ਕਹਿ ਰਹੇ ਨੇ ਕਿ ਤੁਹਾਨੂੰ ਆਏ ਸਾਲ ਅਸੀਂ ਭਰਤੀ ਦਿਆ ਕਰਾਂਗੇ। ਪਿਛਲੇ ਸਰਕਾਰਾਂ ਨੇ ਇਹ ਕੀਤਾ ਹੈਗਾ ਕਿ ਤਿੰਨ ਤਿੰਨ ਚਾਰ ਚਾਰ ਸਾਲ ਜੋ ਭਰਤੀ ਨਹੀਂ ਆਉਂਦੀ ਤਾਂ ਜਿਹੜੇ ਬੇਰੁਜ਼ਗਾਰ ਨੇ ਉਹ ਨਿਰਾਸ਼ ਹੋ ਜਾਂਦੇ ਨੇ, ਉਹਨਾਂ ਨੂੰ ਉਮੀਦ ਨਹੀਂ ਰਹਿੰਦੀ ਕਿ ਭਰਤੀ ਆਊਗੀ ਅੱਗੇ ਜਾਂ ਨਹੀਂ ਆਊਗੀ, ਤੇ ਭਰਤੀਆਂ ਰੁਲ ਜਾਂਦੀਆਂ ਨੇ ਮੌਕੇ ਤੇ ਆ ਕੇ। ਤਾਂ ਸਾਨੂੰ ਬੜੀ ਖੁਸ਼ੀ ਹੋਈ ਕਿ ਪਹਿਲੀ ਸਮੇਂ 'ਚ ਕੋਈ ਇੰਨਾ ਵਧੀਆ ਮੌਕਾ ਜੋ ਸਿੱਖਿਆ ਮੰਤਰੀ ਹੈ ਇਹ ਸੱਤਾ ਵਿੱਚ ਆ ਰਿਹਾ ਹੈਗਾ। ਪਰ ਹੁਣ ਸਾਨੂੰ ਅਹਿਸਾਸ ਹੋ ਰਿਹਾ ਕਿ ਇਦੂੰ ਨਲਾਇਕ ਸਿੱਖਿਆ ਮੰਤਰੀ ਇਤਿਹਾਸ ਵਿੱਚ ਕਦੇ ਨਹੀਂ ਹੋਊਗਾ। ਅਜਿਹਾ ਨਲਾਇਕ ਸਿੱਖਿਆ ਮੰਤਰੀ ਜਿਹਨੇ ਆਏ ਸਾਲ ਭਰਤੀ ਦੇਣ ਦੀ ਗੱਲ ਕਰਕੇ ਸਾਡੇ ਸੁਪਨਿਆਂ ਨੂੰ ਸਾਨੂੰ ਵੇਚਿਆ ਤੇ ਲਗਭਗ ਚਾਰ ਸਾਲ ਹੋ ਚੁੱਕੇ ਨੇ, ਇਹ ਬੰਦੇ ਨੇ ਸਾਨੂੰ ਇੱਕ ਵੀ ਭਰਤੀ ਸਾਨੂੰ ਅੱਜ ਨਹੀਂ ਦਿੱਤੀ। ਦੂਜੇ ਪਾਸੇ ਗੱਲ ਕਰੀਏ ਜੋ ਭਗਵੰਤ ਮਾਨ ਦੀ ਗੱਲ ਕਰੀਏ, ਭਗਵੰਤ ਮਾਨ ਜਦੋਂ ਪਿਛਲੀ ਸਰਕਾਰਾਂ ਹੁੰਦੀਆਂ ਸੀਗੀਆਂ ਤਾਂ ਉਸ ਸਮੇਂ ਜੋ ਪ੍ਰੋਟੈਸਟ ਹੁੰਦੇ ਸੀਗੇ ਤਾਂ ਇਹ ਚੁਟਕਲੇ ਬਣਾਉਂਦਾ ਹੁੰਦਾ ਸੀ, ਉਹਨਾਂ ਤੇ ਵਿਅੰਗ ਕੱਸਦਾ ਹੁੰਦਾ ਸੀ, ਮਜ਼ਾਕ ਉਡਾਇਆ ਜਾਂਦਾ ਸੀਗਾ। ਚੰਨੀ ਸਰਕਾਰ ਤੇ ਇਸ ਨੇ ਮਜ਼ਾਕ ਉਡਾਇਆ ਕਿ ਇਹ ਦੁੱਧ ਕੱਢ ਲੈਂਦਾ, ਧਾਰਾਂ ਕੱਢ ਲੈਂਦਾ ਵਗੈਰਾ। ਇਹਨੂੰ ਦੱਸਿਆ ਜਾਵੇ ਕਿ ਜਿਹੜੀ ਭਰਤੀ ਇਹਨਾਂ ਨੇ ਪੂਰੀ ਕੀਤੀ ਹੈ ਉਹ ਚੰਨੀ ਸਰਕਾਰ ਦੀ ਦਿੱਤੀ ਹੋਈ ਭਰਤੀ ਇਹਨਾਂ ਨੇ ਪੂਰੀ ਕੀਤੀ ਹੈ, ਜਿਹਨੂੰ ਤਿੰਨ ਸਾਲ ਹੋ ਚੁੱਕੇ ਆ। ਦੋ ਹਜ਼ਾਰ ਬਾਈ ਵਿੱਚ ਉਹ ਭਰਤੀ ਆਈ ਸੀ ਇਕਤਾਲੀ ਇਕਾਹਠ, ਇਹ ਸਰਕਾਰ ਨੇ ਤਾਂ ਇੱਕ ਵੀ ਭਰਤੀ ਨਹੀਂ ਦਿੱਤੀ। ਜਿਹੜਿਆਂ ਜਿਹੜਾ ਚੰਨੀ ਗੱਲਾਂ ਕਰਦਾ ਹੁੰਦਾ ਸੀ ਕਿ ਚਲੋ ਕਰ ਲੈਂਦੇ ਸੀਗੇ, ਉਹ ਤਾਂ ਉਹ ਕਰ ਵੀ ਲੈਂਦੇ ਸੀਗੇ, ਪਰ ਜਿਹੜਾ ਇਹ ਹੁਣੇ ਕਰ ਰਹੇ ਆ, ਕੱਲ ਪਰਸੋਂ ਇਹਨਾਂ ਦੀ ਇੱਕ ਵੀਡੀਓ ਫੇਰ ਵਾਇਰਲ ਹੋਈ ਹੈ ਕਿ ਮੈਂ ਰਾਤ ਨੂੰ ਮੈਂ ਪੈਂਚਰ ਲਾ ਦਿੰਦਾ। ਤੁਹਾਨੂੰ ਰਾਤ ਨੂੰ ਪੈਂਚਰ ਲਾਉਣੇ ਤਾਂ ਆ ਜਾਂਦੇ ਆ, ਜਿਹੜੇ ਚਾਰ ਸਾਲ ਤੋਂ ਅਸੀਂ ਤੁਹਾਡੇ ਇੱਥੇ ਦਿਨ ਦਿਹਾੜੇ ਤੁਹਾਡੀਆਂ ਕੋਠੀਆਂ ਦੇ ਗੇਟ ਛੋਟੇ ਕਰਤੇ, ਉਹ ਤੁਹਾਨੂੰ ਦਿਸੇ ਨਹੀਂ। ਤੁਸੀਂ ਚਾਰ ਸਾਲ ਤੋਂ ਸਾਡੇ ਕੋਲੇ ਇੱਕ ਵੀ ਸਾਡੇ ਨਾਲ ਮੀਟਿੰਗ ਨਹੀਂ ਕੀਤੀ। ਤੁਹਾਡੀ ਜਿਹੜੀ ਇਨਵੋਲਵਮੈਂਟ ਹੈ ਸਿੱਖਿਆ ਵਿਭਾਗ ਵਿੱਚ, ਭਗਵੰਤ ਮਾਨ ਦੀ ਇਨਵੋਲਵਮੈਂਟ ਜ਼ੀਰੋ ਹੈ।
ਸਿੱਖਿਆ ਵਿਭਾਗ ਦਾ ਕੈਲੰਡਰ ਕਿੱਥੇ ਗਿਆ ਸਿੱਖਿਆ ਮੰਤਰੀ ਦਾ?
ਜਿਹੜੇ ਬੰਦੇ ਨੂੰ ਇਹ ਨਹੀਂ ਪਤਾ ਕਿ ਕਾਂਗਰਸ ਸਰਕਾਰ ਦੀ ਭਰਤੀ ਪੂਰੀ ਕੀਤੀ ਹੈ, ਉਸ ਭਰਤੀ ਦੇ ਨਾਂ ਤੇ ਇਹਨਾਂ ਨੇ ਢੋਲ ਪਿੱਟੇ ਹੈ। ਆਪਦੀ ਸਰਕਾਰ ਦੀ ਇੱਕ ਭਰਤੀ ਵੀ ਨਹੀਂ ਆਈ। ਹਰਜੋਤ ਬੈਂਸ ਜਿਹੜਾ ਇਹ ਭੰਡ ਹੈ, ਭੰਡ ਨੂੰ ਖੁਸ਼ ਕਰਨ ਦਾ ਇੱਕ ਤਰੀਕਾ ਹੈ, ਇੱਕ ਇਹਨਾਂ ਨੂੰ ਖੁਸ਼ ਕਰਨ ਦਾ ਤਰੀਕਾ ਇਹ ਹੈਗਾ ਕਿ ਜਦੋਂ ਸਿੱਖਿਆ ਮੰਤਰੀ ਕੋਈ ਵੀ ਗੱਲ ਕਰਦਾ ਹੈ, ਹਰ ਗੱਲ ਤੇ ਇਹ ਗੱਲ ਕਰਦਾ ਕਿ ਮਾਨਯੋਗ ਮਾਨ ਮਾਨਯੋਗ ਮਾਨ ਸਾਹਿਬ ਦੀ ਅਗਵਾਈ ਵਾਲੀ ਸਰਕਾਰ ਨੇ ਸਿੱਖਿਆ ਕ੍ਰਾਂਤੀ ਲਾਤੀ, ਮਾਨਯੋਗ ਮਾਨ ਸਾਹਿਬ ਦੀ ਅਗਵਾਈ ਵਾਲੀ ਸਰਕਾਰ ਨੇ ਹਰ ਖੇਤਰ ਵਿੱਚ ਬੱਲੇ ਬੱਲੇ ਕਰਵਾਤੀ। ਇਹ ਬੰਦਾ ਉਸ ਕ੍ਰਾਂਤੀ ਤੋਂ ਖੁਸ਼ ਹੋ ਜਾਂਦਾ, ਪਤਾ ਇਹਨੂੰ ਹੈ ਨਹੀਂ ਵੀ ਭਰਤੀ ਦਾ ਕੋਈ ਆਈ ਨਹੀਂ। ਉਹ ਚੱਕਰ ਵਿੱਚ ਇਹ ਸਾਰੇ ਕਿਤੇ ਜੋ ਮੀਡੀਆ ਦਾ ਜੋ ਸਿੱਖਿਆ ਕ੍ਰਾਂਤੀ ਦਾ ਜੋ ਖੇਡ ਹੈ, ਜੋ ਬਹੁਤ ਹੀ ਗੰਦਾ ਖੇਡ ਹੈ, ਸਾਰੇ ਪੰਜਾਬ 'ਚ ਇਹਨਾਂ ਨੇ ਫੈਲਾ ਰੱਖਿਆ। ਪਰ ਗਰਾਊਂਡ ਲੈਵਲ ਤੇ ਲੱਖਾਂ ਦੀ ਤਾਦਾਦ ਵਿੱਚ ਜਿਹੜੇ ਬੇਰੁਜ਼ਗਾਰ ਹੈ, ਉਹ ਬੇਰੁਜ਼ਗਾਰ ਹੀ ਹਜੇ ਨੇ। ਇੱਕ ਗੱਲ ਹੋਰ, ਸਿੱਖਿਆ ਮੰਤਰੀ ਇੰਨਾ ਨਲਾਇਕ ਹੋ ਚੁੱਕਿਆ ਹੈ ਕਿ ਸਾਨੂੰ ਲਗਭਗ ਚਾਰ ਸਾਲ ਤੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਪਚਵੰਜਾ ਪਰਸੈਂਟ ਦੀ ਇੱਕ ਸ਼ਰਤ ਹੈ ਬੀਏ ਵਿੱਚ, ਪਚਵੰਜਾ ਪਰਸੈਂਟ ਦੀ ਸ਼ਰਤ ਜਿਹੜੀ ਉਹ ਆਉਣ ਵਾਲੀ master cadre ਦੀ ਭਰਤੀ ਜਾਂ ਹੋਰ ਭਰਤੀਆਂ ਤੇ ਲਗਾਈ ਗਈ ਹੈ, ਉਹਨੂੰ ਤੁਸੀਂ ਰੱਦ ਕਰੋ। ਸ- ਅਸੀਂ ਇੰਨਾ ਟੱਕਰਾਂ ਮਾਰ ਚੁੱਕੇ ਹਾਂ ਸਿੱਖਿਆ ਮੰਤਰੀ ਨਾਲ ਕਿ ਇਹ ਭਰਤੀ ਕਿਉਂ ਰੱਦ ਹੋਣੀ ਚਾਹੀਦੀ ਹੈ, ਸੌਰੀ, ਜੋ ਪਚਵੰਜਾ ਪਰਸੈਂਟ ਦੀ ਸ਼ਰਤ ਹੈ ਕਿਉਂ ਰੱਦ ਹੋਣੀ ਚਾਹੀਦੀ ਹੈ, ਕਿਉਂ ਇਹ ਬੇਤੁਕੀ ਹੈ, ਕਿਉਂ ਇਹ ਕਾਲੇ ਕਾਨੂੰਨਾਂ ਦੇ ਵਾਂਗ ਹੈ। ਪਰ ਉਹਦੀ ਨਲਾਇਕੀ ਇੰਨੀ ਹੈ ਕਿ ਇੰਨੇ ਸਾਲ ਬੀਤਣ ਦੇ ਬਾਵਜੂਦ ਵੀ ਸਾਨੂੰ ਇਹ ਗੱਲ ਕਹੀ ਜਾਂਦੀ ਹੈ ਕਿ ਕਰ ਅਸੀਂ ਜ਼ਰੂਰ ਦੇਵਾਂਗੇ, ਪਰ ਫਿਰ ਕਿਤੇ ਨਾ ਕਿਤੇ ਗੱਲ ਬਾਹਰ ਆ ਜਾਂਦੀ ਹੈ, ਅਸੀਂ ਤਾਂ ਅ, ਸੋਧ ਕਰ ਰਹੇ ਹਾਂ, ਰੂਲਾਂ ਵਿੱਚ ਅਸੀਂ ਸੋਧ ਕਰ ਰਹੇ ਹਾਂ। ਭਰਤੀ ਤੁਸੀਂ ਦਿੱਤੀ ਨਹੀਂ, ਕਾਲੇ ਕਾਨੂੰਨ ਤੁਸੀਂ ਲੈ ਕੇ ਆਏ ਹੋ, ਸਿੱਖਿਆ ਵਿਭਾਗ ਨੂੰ ਤੁਸੀਂ ਲਾਵਾਰਿਸ ਛੱਡ ਰੱਖਿਆ ਹੈ। ਸਿੱਖਿਆ ਮੰਤਰੀ ਆਪ- ਆਪਣੇ ਵਿਭਾਗ ਦਾ ਕੰਮ ਕਰਦਾ ਨਹੀਂ, ਕਦੇ ਉਹ ਦਿੱਲੀ ਜਾ ਕੇ ਕਦੇ ਹੋਰ ਧਰਨੇ ਤੇ ਬਹਿ ਜਾਂਦਾ ਹੈ, ਕਦੇ ਪਾਣੀ ਬਚਾਉਣ ਦੀ ਗੱਲ ਕੱਲ ਚੱਲ ਪੈਂਦੀ ਹੈ। ਆਪਣੇ ਵਿਭਾਗ ਬਾਰੇ ਨਾ ਭਗਵੰਤ ਮਾਨ ਦੀ ਇਨਵੋਲਵਮੈਂਟ ਹੈ, ਨਾ ਸਿੱਖਿਆ ਮੰਤਰੀ ਦੀ ਇਨਵੋਲਵਮੈਂਟ ਹੈ।
ਇਸ ਦੇਸ਼ ਦੇ ਵਿੱਚ ਆਮ ਲੋਕਾਂ ਦੀ ਗੱਲ ਕਰਨੀ ਹੈ।
ਹੈਲੋ ਹਰਪਾਲ।
ਮਜ਼ਦੂਰਾਂ।